ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਰਾਮਦਾਸ ਜੀ ਦੀ ਪਹਿਲੀ ਸੁਦਾਗਰੀ ਬਾਰੇ ਗੱਲ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਸੁਣਨ ਦੇ ਲਈ। ਉਸ ਸਮੇਂ ਤੇ ਅੱਜ ਵੀ ਖੱਤਰੀ ਪੁੱਤਰਾਂ ਨੂੰ ਦੁਕਾਨਦਾਰੀ ਕਰਨੀ ਪੈਂਦੀ ਹੈ, ਜਿਸ ਨੂੰ ਅੱਜ ਅਸੀਂ ਸੁਦਾਗਰੀ ਜਾਂ ਵਪਾਰ ਆਖਦੇ ਹਾਂ। ਜਿੰਨੀ ਕਿਸੇ ਕੋਲ ਧਨ ਪੂੰਜੀ ਹੁੰਦੀ ਹੈ, ਉਨੀ ਹੀ ਵੱਡੀ ਸੁਦਾਗਰੀ ਉਹ ਕਰਦਾ ਹੈ। ਸਤਿਗੁਰੂ ਜੇਠਾ ਜੀ ਦੇ ਮਾਤਾ ਪਿਤਾ ਗਰੀਬ ਸਨ। ਮਾਮੂਲੀ ਧੰਦਾ ਕਰਕੇ ਜੀਵਨ ਨਿਰਵਾਹ ਕਰਦੇ ਸਨ। ਭਾਈ ਹਰਦਾਸ ਜੀ ਦੇ ਚਲਾਣੇ ਪਿੱਛੋਂ ਮਾਤਾ ਦਇਆ ਕੌਰ ਸਾਹਮਣੇ ਇਸ ਮਹਾਨ ਇਹ ਮਹਾਨ ਔਕੜ ਪੇਸ਼ ਆਈ ਕਿ ਘਰ ਦਾ ਝੱਟ ਕਿਵੇਂ ਲੰਘੇ। ਉਹਨਾਂ ਦੇ ਗੁਆਂਢ ਘਰ ਵਿੱਚ ਐਸੇ ਸੱਜਣ ਪੁਰਸ਼ ਰਹਿੰਦੇ ਸਨ, ਜਿਨ੍ਹਾਂ ਦੇ ਬਾਲਕ ਛੋਲਿਆਂ ਦੀਆਂ ਘੁੰਗਣੀਆਂ ਵੇਚਣ ਜਾਇਆ ਕਰਦੇ ਸਨ। ਉਹਨਾਂ ਦੇ ਬਾਲਕਾਂ ਨੇ ਇੱਕ ਦਿਨ ਜੇਠਾ ਜੀ ਨੂੰ ਕਿਹਾ ਕਿ ਉਹ ਉਹਨਾਂ ਨਾਲ ਘੁੰਗਣੀਆਂ ਦਾ ਛਾਬਾ ਲਾ ਕੇ ਲੈ ਕੇ ਚੱਲਿਆ ਕਰਨ। ਇੱਕ ਦਿਨ ਮਾਤਾ ਦਇਆ ਕੌਰ ਜੀ ਨੇ ਥੋੜ੍ਹੀਆਂ ਜਿਹੀਆਂ ਘੁੰਗਣੀਆਂ ਉਬਾਲ ਦਿੱਤੀਆਂ। ਬਾਲਕ ਰੂਪ ਜੇਠਾ ਜੀ ਘੁੰਗਣੀਆਂ ਦਾ ਛਾਬਾ ਚੁੱਕ ਕੇ ਦਰਿਆ ਰਾਵੀ ਵੱਲ ਤੁਰ ਪਏ। ਪਹਿਲੇ ਦਿਨ ਤੁਰੇ, ਸਿਰ 'ਤੇ ਛਾਬਾ ਸੀ। ਲੋਕਾਂ ਵੱਲ ਦੇਖੀ ਜਾਂਦੇ ਤੇ ਲੋਕ ਉਹਨਾਂ ਵੱਲ ਦੇਖਦੇ ਸਨ, ਪਰ ਜੇਠਾ ਜੀ ਦੇ ਬੁੱਲ੍ਹਾਂ ਤੋਂ ਇਹ ਨਹੀਂ ਸੀ ਨਿਕਲਦਾ ਕਿ ਘੁੰਗਣੀਆਂ ਲੈ ਲਵੋ ਜਾਂ ਮਸਾਲੇਦਾਰ ਗਰਮਾ ਗਰਮ ਘੁੰਗਣੀਆਂ। ਜੇਠਾ ਜੀ ਸੰਗਦੇ ਸਨ। ਜੇਠਾ ਜੀ ਤੋਂ ਇਹ ਬੋਲਿਆ ਨਹੀਂ ਜਾ ਰਿਹਾ ਸੀ। ਜਦੋਂ ਉਹ ਪਹਿਲੇ ਦਿਨ ਘੁੰਗਣੀਆਂ ਵੇਚਣ ਗਏ ਤਾਂ ਉਹ ਬਹੁਤ ਹੀ ਸੰਗਦੇ ਸਨ।
ਛਾਬਾ ਸਿਰ 'ਤੇ ਰੱਖੀ ਪ੍ਰਭੂ ਦਇਆ ਰਾਵੀ ਦੇ ਕਿਨਾਰੇ ਪਹੁੰਚ ਗਏ। ਉਸ ਸਮੇਂ ਦਰਿਆ ਕਿਲ੍ਹੇ ਦੇ ਨਾਲ ਦੀ ਲੰਘਦਾ ਸੀ। ਦਰਿਆ ਉੱਤੇ ਬਹੁਤ ਭੀੜ ਰਿਹਾ ਕਰਦੀ ਸੀ। ਕਈ ਸਾਧੂ, ਫ਼ਕੀਰ, ਤਾਸ਼, ਸ਼ਤਰੰਜ ਤੇ ਗੱਪ ਗਿਆਨ ਵਾਲਿਆਂ ਦੀਆਂ ਟੋਲੀਆਂ ਬੈਠੀਆਂ ਰਿਹਾ ਕਰਦੀਆਂ ਸਨ। ਦਰਿਆ ਦਾ ਸ਼ੀਤਲ ਜਲ ਤੇ ਟਾਹਲੀਆਂ, ਠੰਡੀਆਂ ਛਾਵਾਂ ਮਨੁੱਖ ਨੂੰ ਉੱਥੋਂ ਘਰ ਵੱਲ ਨਹੀਂ ਸਨ ਆਉਣ ਦਿੰਦੀਆਂ। ਦਰਿਆ ਦੇ ਕਿਨਾਰੇ ਟਾਹਲੀ ਦੀ ਛਾਂ ਹੇਠਾਂ ਛਾਬਾ ਰੱਖ ਕੇ ਜੇਠਾ ਜੀ ਬੈਠੇ ਰਹੇ। ਦੋ ਕੁ ਸੱਜਣਾਂ ਨੇ ਤਿੰਨ ਕੁ ਪੈਸੇ ਵਟਾਏ, ਉਹ ਵੀ ਉਹਨਾਂ ਆਪ ਆ ਕੇ ਪੁੱਛਿਆ। ਜੇਠਾ ਜੀ ਨੇ ਆਪਣੀ ਜ਼ਬਾਨੋਂ ਆਵਾਜ਼ ਨਹੀਂ ਦਿੱਤੀ। ਤਰਕਾਲਾਂ ਪੈਣ ਲੱਗੀਆਂ, ਘੁੰਗਣੀਆਂ ਨਾ ਵਿਕੀਆਂ। ਜੇਠਾ ਜੀ ਛਾਬੇ ਦੇ ਕੋਲ ਬੈਠੇ ਰਹੇ। ਸਾਧੂਆਂ ਦੀ ਇੱਕ ਟੋਲੀ ਨੇ ਦਰਿਆ ਵਿੱਚ ਇਸ਼ਨਾਨ ਕੀਤਾ। ਇਸ ਇਸ਼ਨਾਨ ਕਰਕੇ ਪੂਜਾ ਪਾਠ ਵਿੱਚ ਰੁੱਝ ਗਏ। ਜਦੋਂ ਪੂਜਾ ਪਾਠ ਕਰ ਚੁੱਕੇ ਤਾਂ ਉਹ ਸਾਧੂ ਆਪਣੇ ਆਪ ਜੇਠਾ ਜੀ ਦੇ ਕੋਲ ਅੱਪੜ ਗਏ। ਉਹਨਾਂ ਨੇ ਜੇਠਾ ਜੀ ਨੂੰ ਕਿਹਾ, ਹੇ ਬਾਲਕ, ਅਸੀਂ ਸਾਰੇ ਸਾਧੂ ਭੁੱਖੇ ਹਾਂ। ਕਿਤਿਓਂ ਭੋਜਨ ਸਮਾਂ ਛਕਣ ਦਾ ਸਮਾਂ ਪ੍ਰਾਪਤ ਨਹੀਂ ਹੋਇਆ। ਅਸਾਂ ਕੋਲ ਮਾਇਆ ਵੀ ਨਹੀਂ। ਕੀ ਸਾਨੂੰ ਘੁੰਗਣੀਆਂ ਛਕਾ ਸਕਦਾ ਹੈ? ਨਿਰਮਲ ਆਤਮਾ ਬਾਲਕ ਰੂਪ ਜੇਠਾ ਜੀ ਨੇ ਮੁਸਕਰਾ ਕੇ ਉੱਤਰ ਦਿੱਤਾ, ਮਹਾਂਪੁਰਸ਼ੋ, ਜੀ ਜੋ ਜੀ ਚਾਹੇ ਤਾਂ ਸਾਰੀਆਂ ਘੁੰਗਣੀਆਂ ਖਾ ਲਵੋ। ਮੁਖੀ ਸਾਧੂ, ਵਾਹ ਬਾਲਕ, ਤੂੰ ਧੰਨ ਹੈ। ਮੁਖੀ ਸਾਧੂ ਨੇ ਆਖਿਆ, ਵਾਹ ਬਾਲਕ, ਤੂੰ ਧੰਨ ਹੈ। ਭੁੱਖੇ ਸਾਧੂਆਂ ਨੂੰ ਪ੍ਰਸੰਨ ਕਰਨ ਲੱਗਾ ਹੈ। ਤੈਨੂੰ ਭਗਵਾਨ ਪ੍ਰਸੰਨ ਕਰੇਗਾ। ਇਹ ਆਖ ਕੇ ਸਾਧੂ ਛਾਬੇ ਦੇ ਦੁਆਲੇ ਬੈਠ ਗਏ ਤੇ ਮੁੱਠਾਂ ਭਰ ਭਰ ਕੇ ਸਾਰੀਆਂ ਘੁੰਗਣੀਆਂ ਖਾ ਗਏ। ਘੁੰਗਣੀਆਂ ਖਾਂਦਾ ਹੋਇਆ ਮੁਖੀ ਸਾਧੂ ਬਚਨ ਕਰੀ ਗਿਆ, ਹੇ ਬਾਲਕ, ਤੇਰੀਆਂ ਸਾਰੀਆਂ ਭੁੱਖਾਂ ਦੂਰ ਹੋ ਜਾਣਗੀਆਂ। ਚੰਗੇ ਪ੍ਰਤਾਪੀ ਘਰ ਵਿੱਚ ਤੇਰਾ ਵਿਆਹ ਹੋਵੇਗਾ।
ਕੰਗਾਲ ਤੇ ਪਾਤਸ਼ਾਹ ਸਾਰੇ ਤੇਰੇ ਚਰਨਾਂ ਉੱਤੇ ਮੱਥਾ ਟੇਕਣਗੇ। ਹਜ਼ਾਰਾਂ ਦੁਖੀਆਂ, ਭੁੱਖਿਆਂ, ਨਿਆਸਰਿਆਂ ਤੇ ਲੋੜਵੰਦਾਂ ਨੂੰ ਤੇਰੇ ਦਰਬਾਰ ਵੱਲੋਂ ਸਹਾਇਤਾ ਮਿਲੇਗੀ। ਜਾ, ਅੱਜ ਤੋਂ ਤੈਨੂੰ ਕੋਈ ਘਾਟਾ ਨਹੀਂ ਰਹੇਗਾ। ਰੁੱਤ ਆਈ ਲੈ ਸਰਸ ਬਸੰਤ ਮਾਹੇ, ਰੰਗ ਰਾਤੇ ਰਵੇ ਸੇ ਤੇਰੇ ਚਾਏ। ਘੁੰਗਣੀਆਂ ਛਕ ਕੇ ਪ੍ਰਸੰਨ ਹੋ ਕੇ ਸਾਧੂ ਜਿੱਧਰੋਂ ਜਿੱਧਰੋਂ ਆਏ ਸੀ, ਉੱਧਰੋਂ ਉੱਧਰ ਤੁਰ ਗਏ। ਕਰਤਾਰ ਨੇ ਕੀ ਖੇਡ ਰਚੀ, ਇਸ ਦਾ ਗਿਆਨ ਕਰਤਾਰ ਨੂੰ ਹੋਵੇਗਾ। ਜੇਠਾ ਜੀ ਉਦਾਸ ਨਹੀਂ ਸਨ ਹੋਏ। ਖਾਲੀ ਛਾਬਾ ਚੁੱਕ ਕੇ ਘਰ ਨੂੰ ਤੁਰ ਪਏ। ਜਦੋਂ ਘਰ ਪੁੱਜੇ ਤਾਂ ਮਾਇਆ ਮਾਤਾ ਦਇਆ ਕੌਰ ਜੀ ਨੇ ਅੱਗੇ ਹੋ ਕੇ ਪਹਿਲਾਂ ਛਾਤੀ ਨਾਲ ਲਾਇਆ, ਮੱਥਾ ਚੁੰਮ ਕੇ ਪੁੱਛਿਆ, ਬੇਟਾ, ਘੁੰਗਣੀਆਂ ਵਿਕ ਗਈਆਂ? ਹਾਂ ਮਾਤਾ ਜੀ, ਸਾਰੀਆਂ ਘੁੰਗਣੀਆਂ ਵਿਕ ਗਈਆਂ, ਜੇਠਾ ਜੀ ਨੇ ਅੱਗੋਂ ਉੱਤਰ ਦਿੱਤਾ। ਕਿੰਨੇ ਪੈਸੇ ਵੱਟੇ? ਮਾਤਾ ਜੀ ਨੇ ਕਿਹਾ, ਕਿੰਨੇ ਪੈਸੇ ਵੱਟੇ? ਅੱਗੋਂ ਜੇਠਾ ਜੀ ਨੇ ਜਵਾਬ ਦਿੱਤਾ, ਤਿੰਨ ਪੈਸੇ ਨਗਦ ਤੇ ਬਾਕੀ ਸਾਰੇ ਉਧਾਰ। ਉਧਾਰ ਕਿਸ ਨੂੰ? ਮਾਤਾ ਜੀ ਨੇ ਪੁੱਛਿਆ ਕਿ ਉਧਾਰ ਕਿਸ ਨੂੰ ਖਵਾਈਆਂ? ਤਾਂ ਅੱਗੋਂ ਜੇਠਾ ਜੀ ਨੇ ਜਵਾਬ ਦਿੱਤਾ, ਸਾਧੂਆਂ ਨੂੰ। ਉਹ ਸਾਧੂ ਭਗਵਾਨ ਦੇ ਪਿਆਰੇ ਸਨ। ਉਹ ਕਹਿੰਦੇ ਸੀ ਉਹਨਾਂ ਨੂੰ ਭੋਜਨ ਨਹੀਂ ਮਿਲਿਆ, ਉਹ ਭੁੱਖੇ ਹਨ, ਉਹਨਾਂ ਕੋਲ ਪੈਸੇ ਨਹੀਂ ਸਨ। ਉਹ ਘੁੰਗਣੀਆਂ ਖਾ ਕੇ ਬਹੁਤ ਪ੍ਰਸੰਨ ਹੋਏ। ਉਹਨਾਂ ਕਿਹਾ, ਜਾ ਬਾਲਕ, ਤੇਰੀਆਂ ਸਾਰੀਆਂ ਭੁੱਖਾਂ ਦੂਰ ਹੋ ਦੂਰ ਹੋਣਗੀਆਂ। ਹੁਣ ਹੋਰ ਵੀ ਕਿੰਨਾ ਕੁਝ ਆਖਦੇ ਰਹੇ, ਜਿਸ ਦੀ ਮੈਨੂੰ ਸਮਝ ਨਹੀਂ ਲੱਗੀ। ਆਪਣੇ ਜੇਠੇ ਪੁੱਤਰ ਦੀ ਜ਼ਬਾਨੋਂ ਘੁੰਗਣੀਆਂ ਦੇ ਉਧਾਰ ਦੇਣ ਦੀ ਕਥਾ ਸੁਣ ਕੇ ਧਰਮੀ ਮਾਤਾ ਜੀ ਚੁੱਪ ਹੋ ਗਏ। ਉਹ ਕਿੰਨਾ ਚਿਰ ਕੁਝ ਸੋਚਦੇ ਰਹੇ। ਪੁੱਤਰ ਨੂੰ ਗੁੱਸੇ ਨਹੀਂ ਹੋਏ, ਝਿੜਕਿਆ ਵੀ ਨਹੀਂ, ਸਗੋਂ ਪਿਆਰ ਨਾਲ ਆਖਿਆ, ਬੇਟਾ, ਚਲੋ ਹੱਥ ਮੂੰਹ ਧੋਵੋ ਤੇ ਰੋਟੀ ਖਾਵੋ। ਜੋ ਕੀਤਾ ਸੋ ਚੰਗਾ ਕੀਤਾ। ਅੱਗੇ ਨੂੰ ਉਧਾਰ ਨਾ ਘੁੰਗਣੀਆਂ ਵੇਚਣੀਆਂ, ਉਧਾਰ ਨਹੀਂ ਘੁੰਗਣੀਆਂ ਵੇਚਣੀਆਂ, ਨਗਦ ਥੋੜ੍ਹੇ ਪੈਸੇ ਵੱਟ ਲੈਣੇ ਚੰਗੇ ਹਨ। ਅਗਲੇ ਦਿਨ ਫਿਰ ਮਾਤਾ ਜੀ ਨੇ ਘੁੰਗਣੀਆਂ ਉਬਾਲ ਦਿੱਤੀਆਂ। ਜੇਠਾ ਜੀ ਛਾਬਾ ਚੁੱਕ ਕੇ ਦਰਿਆ ਰਾਵੀ ਕਿਨਾਰੇ ਜਾ ਬੈਠੇ।
ਸਾਧ ਬਚਨ ਅਟਲਾਦਾ ਵਾਲੀ ਗੱਲ ਹੋਈ। ਉਸ ਦਿਨ ਘੁੱਗਣ ਘੁੰਗਣੀਆਂ ਨਗਦ ਬਹੁਤ ਛੇਤੀ ਵਿਕ ਗਈਆਂ। ਮੋਟੇ-ਮੋਟੇ ਪੈਸਿਆਂ ਨਾਲ ਜੇਬ ਭਰ ਕੇ ਜੇਠਾ ਜੀ ਘਰ ਆ ਪੁੱਜੇ। ਉਹਨਾਂ ਦੀ ਆਤਮਾ ਆਖ ਰਹੀ ਸੀ, ਹਰ ਜਨ ਸੰਤ ਕਰ ਕਿਰਪਾ ਪਗਲਾਇਣ, ਗੁਰ ਸ਼ਬਦ ਹਰਿ ਭਜ ਸੁਰਤਿ ਸਮਾਇਣ। ਮੇਰੇ ਮਨ ਹਰਿ ਭਜ ਨਾਮ ਨਰਾਇਣ। ਹਰਿ ਹਰਿ ਕਿਰਪਾ ਕਰੇ ਸੁਖ ਦਾਤਾ, ਗੁਰਮੁਖ ਭਵਜਲ ਹਰਿ ਨਾਮ ਤਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਈ ਜੇਠਾ ਜੀ ਦੇ ਜੋ ਪਹਿਲੀ ਵਾਰ ਉਹਨਾਂ ਨੇ ਵਪਾਰ ਕੀਤਾ ਸੀ, ਘੁੰਗਣੀਆਂ ਵੇਚਣੀਆਂ ਸੀ, ਉਹਨਾਂ ਦੇ ਬਾਰੇ ਸੁਣਿਆ ਆ। ਤੇ ਸੱਚ ਦੱਸਾਂ, ਮੈਨੂੰ ਤਾਂ ਮਤਲਬ ਸੁਣਾਉਂਦੀ ਸੁਣਾਉਂਦੀ ਨੂੰ ਬਹੁਤ ਹੀ ਬੈਰਾਗ ਹੋਈ ਜਾਂਦਾ ਸੀ, ਸੁਣਾਇਆ ਵੀ ਨਹੀਂ ਜਾ ਰਿਹਾ ਸੀਗਾ। ਮਾਲਕ ਦੀ ਜ਼ਿੰਦਗੀ ਪਹਿਲਾਂ ਤੋਂ ਕਿੰਨੀ ਹੈ ਨਾ, ਮੇਰੇ ਤੋਂ ਕੁਛ ਬੋਲਿਆ ਨਹੀਂ ਜਾ ਰਿਹਾ ਵੈਸੇ। ਹਾਂਜੀ, ਜੇਠਾ ਜੀ ਦਾ ਗੋਇੰਦਵਾਲ ਪੁੱਜਣਾ, ਇਹਦੇ ਬਾਰੇ ਅਸੀਂ ਕੁਝ ਸਮਾਂ ਬਾਅਦ ਜ਼ਿਕਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।